ਅੱਜ ਜਲਾਲਾਬਾਦ ਦੀ ਤਹਿਸੀਲ ਕੰਪਲੈਕਸ ਵਿੱਚ ਬਾਬਾ ਲੱਖ ਦਾਤਾ ਸੁੱਖੀ ਸੁਲਤਾਨ ਮੁਹੰਮਦ ਹਜ਼ਰਤ ਅਲੀ ਦਾ ਮੇਲਾ ਹਾੜ ਦੀ 26 ਨੂੰ ਬੜੀ ਧੂਮਧਾਮ ਨਾਲ ਸਮੂਹ ਵਕੀਲ ਭਾਈਚਾਰਾ ਅਤੇ ਅਸ਼ਟਾਮ ਫਰੋਸ਼ਾਂ ਵੱਲੋਂ ਲਗਾਇਆ ਗਿਆ। ਇਸ ਮੇਲੇ ਵਿੱਚ ਸਭ ਤੋਂ ਪਹਿਲਾਂ ਬਾਬਾ ਜੀ ਦੀ ਦਰਗਾਹ ਤੇ ਸਮੂਹ ਵਕੀਲ ਭਾਈਚਾਰਾ ਅਤੇ ਅਸ਼ਟਾਮ ਫਰੋਸ਼ਾਂ ਵੱਲੋਂ ਬਾਬਾ ਜੀ ਦੀ ਦਰਗਾਹ ਤੇ ਚਾਦਰ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਉਸ ਤੋਂ ਬਾਅਦ ਬਾਬਾ ਜੀ ਦੀ ਦਰਗਾਹ ਤੇ ਝੰਡਾ ਵੀ ਰਲਾਇਆ ਗਿਆ ਅਤੇ ਉਸ ਤੋਂ ਬਾਅਦ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਗਿਆ ਅਤੇ ਸੰਗਤਾਂ ਨੂੰ ਮਨੋਰੰਜਨ ਅਤੇ ਨਿਹਾਲ ਕਰਨ ਲਈ ਪਹੁੰਚੀ ਪੰਜਾਬ ਦੀ ਮਸ਼ਹੂਰ ਜੋੜੀ ਗਾਇਕ ਹਰਪ੍ਰੀਤ ਸਿੰਘ ਬੁੱਧੋਕੇ ਅਤੇ ਬੀਬਾ ਮਹਿਕਪ੍ਰੀਤ ਕੌਰ ਨੇ।
ਰੰਨਾਂ ਦੇ ਵਿੱਚ ਬੈਠਾ ਵੇ ਜਿਹੜਾ ਠਰਕ ਮਾਰਦਾ ਰਹਿੰਦਾ, ਮਰ ਜਾਵੇਂਗਾ ਤੇ ਜਦ ਚਸਕੇ ਤੂੰ ਰੰਨਾਂ ਦੇ ਲੈਂਦਾ। ਅੜਬ ਸੁਭਾਅ ਦਾ।
ਟਕੋਰਾ ਮੁੰਡੇ, ਲਾਉਣਗੇ ਟਕੋਰਾ ਮੁੰਡੇ, ਚਾੜ੍ਹਦੇ ਜੋ ਮਾਲ ਨੀ। ਹਾਣੀਆਂ ਦੇ ਹਲਾਂ ਵਿੱਚੋਂ ਮੱਠੀ ਪੈ ਜੂ ਚਾਲ ਨੀ। ਲਾਉਣਗੇ ਟਕੋਰਾ ਮੁੰਡੇ, ਹਾਏ ਲਾਉਣਗੇ ਟਕੋਰਾ ਮੁੰਡੇ, ਲਾਉਣਗੇ ਟਕੋਰਾ ਮੁੰਡੇ, ਚਾੜ੍ਹਦੇ ਜੋ ਮਾਲ ਨੀ। ਹਾਣੀਆਂ ਦੇ ਹਲਾਂ ਵਿੱਚੋਂ ਮੱਠੀ ਪੈ ਜੂ ਚਾਲ ਨੀ। ਝੂਟਾਂ ਥੱਲੇ ਬਹਿਣ ਦਾ ਖਿਆਲ ਕਰ ਸਾਡੇ, ਝੂਟਾਂ ਥੱਲੇ ਬਹਿਣ ਦਾ ਖਿਆਲ ਕਰ ਸਾਡੇ, ਐਵੇਂ ਕਰਨਾ ਨਿਸ਼ਾਨੀ ਬਹੁਤੀ ਹਿੱਟ ਨੀ। ਨੇੜੇ ਆ ਗਿਆ ਹੱਲ ਨੀ, ਆਹ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹੱਲ, ਆਹ ਤੇਰੇ ਸਹੁਰਿਆਂ ਦਾ ਪਿੰਡ ਨੀ।
ਲੰਮੀਆਂ ਨੇ ਵਾਟਾਂ ਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ। ਲੰਮੀਆਂ ਨੇ ਵਾਟਾਂ ਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ। ਮੈਂ ਤਾਂ ਕਦੇ ਖੂਹੀ ਤੋਂ ਵੀ ਭਰਿਆ ਨੀ ਪਾਣੀ, ਮੈਂ ਤਾਂ ਕਦੇ ਖੂਹੀ ਤੋਂ ਵੀ ਭਰਿਆ ਨੀ ਪਾਣੀ। ਬਾਪੂ ਮੇਰਾ ਬੰਨ ਵੇ ਉਹਦਾ ਬੱਕੂ ਤੇਰਾ ਜਾ ਖੁੱਡਾ ਖੜਕਾਇਆ ਵੇ ਸਹੁਰਿਆਂ ਦਾ ਢੋਲਾ। ਕੱਲ੍ਹ ਕਿਉਂ ਨੀ, ਤੂੰ ਕੱਲ੍ਹ ਕਿਉਂ ਨੀ, ਕੱਲ੍ਹ ਕਿਉਂ ਨੀ ਆਇਆ ਵੇ ਸਹੁਰਿਆਂ ਦਾ ਢੋਲਾ, ਕੱਲ੍ਹ ਕਿਉਂ ਨੀ ਆਇਆ ਵੇ ਸਹੁਰਿਆਂ ਦਾ ਢੋਲਾ।
ਕਹਿਣ ਸਿਆਣੇ ਹੁੰਦੀ ਐ ਸਾਲੀ ਅੱਧੇ ਘਰ ਵਾਲੀ ਨੀ, ਮੰਨਣੀ ਪੈ ਗਈ ਗੱਲ ਉਸ ਦੀ, ਮਿੰਨਤਾਂ ਕਰੀਆਂ 40। ਹਾਏ ਮੰਨਣੀ ਪੈ ਗਈ ਗੱਲ ਉਸ ਦੀ, ਮਿੰਨਤਾਂ ਕਰੀਆਂ 40। ਹੋਰ ਕਿਵੇਂ ਸਮਝਾਵਾਂ ਤੈਨੂੰ, ਮਾਣ ਨਾਲ ਜੇ ਰੱਖ ਲਿਆ ਮੈਨੂੰ। ਹੋਰ ਕਿਵੇਂ ਸਮਝਾਵਾਂ ਤੈਨੂੰ, ਮਾਣ ਨਾਲ ਜੇ ਰੱਖ ਲਿਆ ਮੈਨੂੰ। ਜਾਨੋਂ ਵੱਧ ਪਿਆਰੀ ਨੇ ਕੱਲਿਓ ਨਾ ਦਿੱਤਾ। ਗੀਤ ਬਣਾ ਲਿਆ, ਚੰਗਾ ਲਾ ਲਿਆ ਸਾਲੀ ਨੇ ਕੱਲਿਓ ਨਾ ਦਿੱਤਾ।
ਬਣਾ ਲਿਆ ਸਾਲੀ ਨੇ ਕੱਲ।
ਕੱਲ ਕਿਉਂ ਨਹੀਂ ਆਇਆ ਵੇ ਸੋਹਣਿਆ ਤੈਥੋਂ ਦਾ?
ਬਣਾ ਲਿਆ ਸਾਲੀ ਨੇ ਕੱਲ ਆਉਣ ਨਾ ਦਿੱਤਾ।
ਕੱਲ ਕਿਉਂ ਨਹੀਂ ਆਇਆ ਵੇ ਸੋਹਣਿਆ ਤੈਥੋਂ ਦਾ?
ਗੀਤ ਬਣਾ ਲਿਆ ਸਾਲੀ ਨੇ ਕੱਲ ਆਉਣ ਨਾ ਦਿੱਤਾ।
ਭਗਤ ਸਿੰਘ ਜੀ।
ਅੱਛਾ, ਇਹ ਜਿਹੜਾ ਮੇਲਾ ਹੈ, ਇਹ ਕਿਸ ਨਾਮ ਤੇ ਮੇਲਾ ਲੱਗਦਾ ਹੈ?
ਇਹ ਲੱਖ ਦਾਤਾ ਲਾਲਾ ਵਾਲੇ ਪੀਰ ਦੇ ਨਾਂ ਤੇ ਜੀ।
ਕਿੰਨੀ ਦੇਰ ਤੋਂ ਲੱਗਦਾ ਆ ਰਿਹਾ ਹੈ?
ਹਾੜ ਦੀ 26 ਨੂੰ ਜੀ।
ਇਹ ਜਿਹੜਾ ਮੇਲਾ ਹੈ, ਇਹ ਕਿਸ ਖੁਸ਼ੀ ਮਨਾਇਆ ਜਾਂਦਾ ਹੈ?
ਇਹ ਇੱਥੇ ਸ਼ੁਰੂ ਤੋਂ ਕਚਹਿਰੀ ਤੋਂ ਹੀ ਪਹਿਲਾਂ ਕਿਲ੍ਹਾ ਹੁੰਦਾ ਹੈ, ਕਿਲ੍ਹੇ ਦੇ ਵਿੱਚ ਦੀ ਪਹਿਲਾਂ ਸਮਾਧ ਹੈਗੀ ਹੈ। ਅੱਜ ਤੋਂ ਹੋ ਗਏ 40-50 ਸਾਲਾਂ ਨੂੰ ਸਮਾਧ ਨੂੰ।
ਤੇ ਇੱਥੇ ਲੋਕ ਜਿਹੜੇ ਆਉਂਦੇ ਨੇ, ਉਹਨਾਂ ਦੀ ਕਿਹੜੀ ਕਿਹੜੀ ਮੁਰਾਦਾਂ ਹੁੰਦੀਆਂ ਨੇ ਪੂਰੀਆਂ?
ਉਹਦੀ ਹਰ ਇੱਕ ਦੀ ਮਨੋਕਾਮਨਾ, ਦੁੱਧ ਪੁੱਤਰ ਹਰ ਇੱਕ ਨੂੰ ਮਿਲਦਾ ਹੈ। ਮਨੋਕਾਮਨਾ ਹਰ ਇੱਕ ਦੀਆਂ ਪੂਰੀਆਂ ਹੁੰਦੀਆਂ ਨੇ।
ਮੇਲੇ ਦੇ ਵਿੱਚ ਕੀ ਕੀ ਲਗਾਇਆ ਜਾਂਦਾ ਹੈ?
ਮੇਲੇ ਲੰਗਰ ਪਾਣੀ ਦੀ ਸੇਵਾ ਹੁੰਦੀ ਹੈ, ਮਿੱਠਾ ਪਾਣੀ ਜਲ ਹੁੰਦਾ ਹੈ, ਬਾਕੀ ਆਰਕੈਸਟਰਾ ਵਾਲੇ ਕਵਾਲ ਆਉਂਦੇ ਨੇ, ਲੱਗੇ ਹੁੰਦੇ ਨੇ।
ਤੇ ਤੁਸੀਂ ਕਿੰਨੀ ਦੇਰ ਤੋਂ ਸੇਵਾ ਕਰਦੇ ਆ ਰਹੇ ਹੋ?
ਮੇਰੇ ਕੋਲ ਡੇਰੇ ਆਏ ਨੂੰ ਹੋ ਗਏ ਜੀ 5 ਕੁ ਸਾਲ ਹੋ ਗਏ ਨੇ ਮੇਰੇ ਕੋਲ ਡੇਰੇ ਆਏ ਨੂੰ। ਪਹਿਲਾਂ ਇੱਥੇ ਹੋਰ ਭਗਤ ਹੈਗੇ ਸੀ, ਦੋ ਕਰਦੇ ਸੀ।
ਮੇਨ ਜਿਹੜੀ ਹੈ ਸ਼ਰਧਾ ਕਿਹੜੇ ਦਿਨ ਹੁੰਦੀ ਹੈ ਮੇਨ?
ਸ਼ਰਧਾ ਜਿਹੜੀ ਮੇਨ ਹੈ, ਦੁੱਧ ਪੁੱਤਰ ਦੀ ਸ਼ਰਧਾ ਹੈਗੀ ਹੈ।
ਕਿਹੜੇ ਵਾਰ ਤੇ ਮੇਨ ਹੁੰਦਾ ਹੈ?
ਵੀਰਵਾਰ, ਵੀਰਵਾਰ।
ਕੀ ਇੱਥੇ ਲਾਇਆ ਜਾਂਦਾ ਹੈ?
ਹਾਈ, ਵੀਰਵਾਰ ਨੂੰ ਦਾਲ ਫੁਲਕਾ, ਲੰਗਰ, ਚੌਲਾਂ ਦੀ ਦੇਗ ਹੋ ਜਾਂਦੀ।